wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਕਰੋੜਾਂ ਰੁਪਏ ਦੀ ਠੱਗੀ ਮਾਰਨ ਦਾ ਇਹ ਮਾਮਲਾ ਸਾਹਮਣੇ ਆ ਰਿਹਾ। ਤਾਂ Punjab ਦੇ ਵਿੱਚ ਇਮੀਗ੍ਰੇਸ਼ਨ ਧੋਖਾਧੜੀ ਦਾ ਇਹ ਵੱਡਾ ਖੇਡ ਚੱਲ ਰਿਹਾ। ਲੋਕ ਅਜੇ ਵੀ Punjab ਛੱਡ ਕੇ ਵਿਦੇਸ਼ਾਂ ਵਿੱਚ ਵਸਣ ਦੀ ਇੱਛਾ ਵਿੱਚ ਲੱਖਾਂ ਨਹੀਂ ਸਗੋਂ ਕਰੋੜਾਂ ਰੁਪਏ ਗੁਆ ਰਹੇ ਨੇ। ਇਮੀਗ੍ਰੇਸ਼ਨ ਸੰਚਾਲਕ ਲੋਕਾਂ ਨੂੰ ਵਿਦੇਸ਼ਾਂ ਦੇ ਸੁੰਦਰ ਸੁਪਨੇ ਦਿਖਾ ਕੇ ਕਰੋੜਾਂ ਰੁਪਏ ਦੀ ਠੱਗੀ ਮਾਰ ਰਹੇ ਨੇ। ਅਜਿਹਾ ਇੱਕ ਮਾਮਲਾ Punjab ਦੇ ਮੋਗਾ ਵਿੱਚ ਸਾਹਮਣੇ ਆਇਆ ਹੈ। ਮੋਗਾ ਦੇ ਇੱਕ ਵਪਾਰੀ ਨੇ ਆਪਣੇ ਪਰਿਵਾਰ ਨੂੰ ਵਿਦੇਸ਼ ਭੇਜਣ ਦੇ ਲਈ ਇਮੀਗ੍ਰੇਸ਼ਨ ਕੰਪਨੀ ਨੂੰ ਕਰੋੜਾਂ ਰੁਪਏ ਦਿੱਤੇ, ਪਰ ਵਪਾਰੀ ਠੱਗਿਆ ਗਿਆ। ਦੱਸ ਦਿੰਦੇ ਹਾਂ ਕਿ ਮੋਗਾ ਦੇ ਨਿਹਾਲ ਸਿੰਘ ਵਾਲਾ ਕਸਬੇ ਦੇ ਇੱਕ ਵਪਾਰੀ ਨਾਲ ਉਸਦੇ ਪਰਿਵਾਰ ਨੂੰ ਵਿਦੇਸ਼ ਭੇਜਣ ਦੇ ਨਾਮ ਤੇ 1.86 ਕਰੋੜ ਰੁਪਏ ਦੀ ਠੱਗੀ ਮਾਰੀ ਗਈ ਹੈ। ਜੀ ਹਾਂ, 1.86 ਯਾਨੀ ਕਿ 1 ਕਰੋੜ 86 ਲੱਖ ਰੁਪਏ ਦੀ ਇਹ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਤੇ ਇਹ ਵਪਾਰੀ ਆਪਣੇ ਪੁੱਤਰ ਨੂੰ ਅਤੇ ਉਹਨਾਂ ਦੇ ਦੋ ਬੱਚਿਆਂ ਨੂੰ ਕੈਨੇਡਾ ਵਿੱਚ ਸੈਟਲ ਕਰਨਾ ਚਾਹੁੰਦਾ ਸੀ। ਇੱਕ ਇਮੀਗ੍ਰੇਸ਼ਨ ਕੰਪਨੀ ਦੇ ਤਿੰਨਾਂ ਸੰਚਾਲਕਾਂ ਦੇ ਪੂਰੇ ਪਰਿਵਾਰ ਲਈ ਕੈਨੇਡੀਅਨ ਪੀਆਰ ਦਿਵਾਉਣ ਦੇ ਨਾਮ ਤੇ ਕਰੋੜਾਂ ਰੁਪਏ ਲਏ, ਪਰ ਉਹਨਾਂ ਨੂੰ ਕੈਨੇਡਾ ਨਹੀਂ ਭੇਜਿਆ। ਪੁਲਿਸ ਨੇ ਬਾਘਾ ਪੁਰਾਣਾ ਕਸਬੇ ਵਿੱਚ ਸਥਿਤ ਡ੍ਰੀਮ ਬਿਲਡਰਸ ਇਮੀਗ੍ਰੇਸ਼ਨ ਸਰਵਿਸ ਦੇ ਡਾਇਰੈਕਟਰ ਨਵਜੋਤ ਬਰਾੜ, ਉਸ ਦੀ ਪਤਨੀ ਪ੍ਰੀਤਪਾਲ ਕੌਰ ਅਤੇ ਪਿਤਾ ਕੁਲਦੀਪ ਸਿੰਘ ਬਰਾੜ ਦੇ ਵਿਰੁੱਧ ਮਾਮਲਾ ਦਰਜ ਕਰਕੇ ਨਵਜੋਤ ਬਰਾੜ ਨੂੰ ਗ੍ਰਿਫਤਾਰ ਕਰ ਲਿਆ। ਜਾਣਕਾਰੀ ਮੁਤਾਬਕ ਨਿਹਾਲ ਸਿੰਘ ਵਾਲਾ ਕਸਬੇ ਦੇ ਕਾਰੋਬਾਰੀ ਇੰਦਰਜੀਤ ਗਰਗ ਨੇ ਬਾਘਾ ਪੁਰਾਣਾ ਕਸਬੇ ਵਿੱਚ ਡ੍ਰੀਮ ਬਿਲਡਰਸ ਇਮੀਗ੍ਰੇਸ਼ਨ ਸਰਵਿਸ ਦੇ ਸੰਚਾਲਕ ਨਵਜੋਤ ਬਰਾੜ, ਉਸ ਦੀ ਪਤਨੀ ਪ੍ਰੀਤਪਾਲ ਕੌਰ ਅਤੇ ਪਿਤਾ ਕੁਲਦੀਪ ਸਿੰਘ ਬਰਾੜ ਨਾਲ ਨਿਵੇਸ਼ ਨੀਤੀ ਦੇ ਤਹਿਤ ਕੈਨੇਡਾ ਵਿੱਚ ਆਪਣੇ ਪੁੱਤਰ ਅਭਿਨਵ ਗਰਗ ਨੂੰ ਅਤੇ ਦੋ ਬੱਚਿਆਂ ਲਈ ਪੀਆਰ ਪ੍ਰਾਪਤ ਕਰਨ ਦੇ ਲਈ ਸੰਪਰਕ ਕੀਤਾ ਸੀ। ਤਿੰਨਾਂ ਨੇ 1.75 ਕਰੋੜ ਰੁਪਏ ਵਿੱਚ ਸੌਦਾ ਤੈਅ ਕੀਤਾ ਅਤੇ ਭਰੋਸਾ ਦਿੱਤਾ ਕਿ ਉਹ ਪੂਰੇ ਪਰਿਵਾਰ ਲਈ 100% ਵੀਜ਼ਾ ਪ੍ਰਾਪਤ ਕਰਨਗੇ। ਇੰਦਰਜੀਤ ਗਰਗ ਨੇ ਮੁਲਜ਼ਮ ਦੀ ਫਰਮ ਦੇ ਖਾਤੇ ਵਿੱਚ ਵੱਖ-ਵੱਖ ਕਿਸ਼ਤਾਂ ਵਿੱਚ ਕੁੱਲ 1.86 ਕਰੋੜ ਰੁਪਏ ਟ੍ਰਾਂਸਫਰ ਕੀਤੇ। ਪੈਸੇ ਲੈਣ ਤੋਂ ਬਾਅਦ ਮੁਲਜ਼ਮ ਵੀਜ਼ਾ ਗਵਾਉਣ ਦੇ ਮਾਮਲੇ ਨੂੰ ਟਾਲਦਾ ਰਿਹਾ ਅਤੇ ਕੋਈ ਵੀਜ਼ਾ ਨਹੀਂ ਦਿੱਤਾ। 9 ਜੂਨ ਨੂੰ ਜਦੋਂ 1 ਸਾਲ ਤੋਂ ਵੱਧ ਸਮੇਂ ਬਾਅਦ ਵੀ ਵੀਜ਼ਾ ਜਾਰੀ ਨਹੀਂ ਕੀਤਾ ਗਿਆ ਤਾਂ ਇੰਦਰਜੀਤ ਗਰਗ ਨੇ ਮੁਲਜ਼ਮਾਂ ਦੇ ਵਿਰੁੱਧ ਐਸਐਸਪੀ ਮੋਗਾ ਨੂੰ ਲਿਖਤੀ ਸ਼ਿਕਾਇਤ ਦਿੱਤੀ। ਐਸਐਸਪੀ ਦੇ ਨਿਰਦੇਸ਼ਾਂ ਤੇ ਮਾਮਲੇ ਦੀ ਜਾਂਚ ਡੀਐਸਪੀ ਨਿਹਾਲ ਸਿੰਘ ਵਾਲਾ ਅਨਵਰ ਅਲੀ ਨੂੰ ਸੌਂਪ ਦਿੱਤੀ ਗਈ। ਜਾਂਚ ਤੋਂ ਬਾਅਦ ਪੁਲਿਸ ਨੇ ਨਵਜੋਤ ਬਰਾੜ, ਪ੍ਰੀਤਪਾਲ ਕੌਰ ਅਤੇ ਕੁਲਦੀਪ ਸਿੰਘ ਬਰਾੜ ਦੇ ਵਿਰੁੱਧ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ। ਪੁਲਿਸ ਨੇ ਨਵਜੋਤ ਬਰਾੜ ਨੂੰ ਗ੍ਰਿਫਤਾਰ ਕਰ ਲਿਆ, ਜਦੋਂ ਕਿ ਉਸ ਦੀ ਪਤਨੀ ਪ੍ਰੀਤਪਾਲ ਕੌਰ ਅਤੇ ਪਿਤਾ ਕੁਲਦੀਪ ਸਿੰਘ ਬਰਾੜ ਫਰਾਰ ਹਨ। ਪੁਲਿਸ ਦਾ ਦਾਅਵਾ ਹੈ ਕਿ ਦੋਵੇਂ ਮੁਲਜ਼ਮਾਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਹਦੇ 'ਚ ਇੰਦਰਜੀਤ ਸਿੰਘ ਗਰਗ, ਸਨ of Ami ਚੰਦ, ਵਾਸੀ ਨਿਹਾਲ ਸਿੰਘ ਵਾਲਾ ਨੇ ਇੱਕ ਦਰਖਾਸਤ ਐਸਐਸਪੀ ਸਾਹਿਬ ਮੋਗਾ ਦੇ ਦਿੱਤੀ ਸੀ, ਜਿਹਦੀ ਪੜਤਾਲ ਐਸਪੀ ਡੀ ਸਾਹਿਬ ਨੇ ਕੀਤੀ ਹੈ। ਉਹਦੇ ਵਿੱਚ ਪੜਤਾਲ ਤੋਂ ਪਾਇਆ ਗਿਆ FIR number ਜਿਹੜੀ 107 ਅੰਡਰ ਸੈਕਸ਼ਨ 318 4, 336 2, 336 3, 340 2, 61 2 BNS ਦੇ ਅਧੀਨ ਜਿਹੜਾ ਪਰਚਾ ਦਰਜ ਕੀਤਾ ਗਿਆ ਥਾਣਾ ਨਿਹਾਲ ਸਿੰਘ ਵਾਲਾ।
ਕਿੰਨੇ ਜਣਿਆਂ ਖਿਲਾਫ ਮੁਕੱਦਮਾ ਦਰਜ?
ਇਹ ਪਰਚਾ ਤਿੰਨ ਬੰਦਿਆਂ ਦੇ ਖਿਲਾਫ ਕੀਤਾ ਗਿਆ, ਜਿਹੜਾ ਇੱਕ ਤਾਂ ਮਾਲਕ ਹੈ ਉਹਦੇ ਖਿਲਾਫ ਕੀਤਾ ਗਿਆ ਤੇ ਇਹਨਾਂ ਚੋਂ ਜਿਹੜਾ ਇੱਕ ਬੰਦਾ ਅਰੈਸਟ ਕਰ ਲਿਆ, ਜਿਹੜਾ ਡ੍ਰੀਮ ਬਿਲਡਰਜ਼ ਇਮੀਗ੍ਰੇਸ਼ਨ ਦਾ ਮਾਲਕ ਆ, ਉਹ ਗ੍ਰਿਫਤਾਰ ਕਰ ਲਿਆ। ਜਿਹੜੇ ਦੂਸਰੇ ਦੋ ਨੇ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਵਾਂਗੇ।
ਕਿੰਨੇ ਪੈਸਿਆਂ ਦੀ ਠੱਗੀ ਹੋਈ ਹੈ ਜੀ?
ਇਹ ਜਿਹੜੀ ਠੱਗੀ ਹੈ, ਇਹ ਬਾਹਰ ਭੇਜਣ ਦੇ ਨਾਂ ਤੇ, ਕੈਨੇਡਾ ਭੇਜਣ ਦੇ ਨਾਂ ਤੇ 1 ਕਰੋੜ 86 ਲੱਖ ਦੀ ਜਿਹੜੀ ਠੱਗੀ ਮਾਰੀ ਹੈ।
ਤੇ ਅੱਗੇ ਤੋਂ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਗੇ ਹੁਣ ਜਿਹੜੇ ਦੂਸਰੇ ਨੇ ਉਹਨਾਂ ਦੀ ਗ੍ਰਿਫਤਾਰੀ ਅਸੀਂ ਜਲਦੀ ਕਰ ਲਵਾਂਗੇ।
ਕੀ ਇਹ ਇਹਨਾਂ ਨਾਲ ਕੋਈ ਹੋਰ ਵੀ ਬੰਦੇ ਰਲੇ ਨੇ ਕਿ ਇਕੱਲੇ ਹੀ ਇਹ ਇਹੀ ਸੀ?
ਨਹੀਂ, ਫਿਲਹਾਲ ਤਾਂ ਇਹੀ ਨੇ, ਜੇ ਕੋਈ ਬਾਅਦ ਦੇ ਵਿੱਚ ਪਤਾ ਲੱਗਦਾ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ।